ਸੰਤਰਾ ਸੰਤਰੀ ਹੁੰਦਾ, ਇਸ ਕਰਕੇ ਉਸ ਨੂੰ ਸੰਤਰਾ ਕਿਹਾ ਜਾਂਦਾ, ਜਾਂ ਸੰਤਰੇ ਦਾ ਰੰਗ ਸੰਤਰੀ ਹੁੰਦਾ, ਇਸ ਕਰਕੇ ਉਸ ਨੂੰ ਸੰਤਰਾ ਕਿਹਾ ਜਾਂਦਾ ਹੈ? ਇਸ ਵੀਡੀਓ ਦੇ ਸ਼ੁਰੂ ਵਿੱਚ ਆਪਾਂ ਸੰਤਰੇ ਦੀ ਗੱਲ ਕੀਤੀ ਹੈ। ਸੰਤਰੇ ਦਾ ਰੰਗ ਸੰਤਰੀ ਹੁੰਦਾ, ਇਸ ਕਰਕੇ ਉਸ ਨੂੰ ਸੰਤਰਾ ਕਿਹਾ ਜਾਂਦਾ। ਪਰ ਕੁਝ ਚੀਜ਼ਾਂ ਦੇ ਨਾਮ ਉਹਨਾਂ ਦੀ ਦਿੱਖ ਤੋਂ ਬਿਲਕੁਲ ਉਲਟ ਹੁੰਦੇ ਹਨ, ਤੇ ਇਸ ਵੀਡੀਓ ਵਿੱਚ ਆਪਾਂ ਇਦਾਂ ਦੇ ਹੀ ਬੇਤੁਕੇ ਉਲਟ-ਪੁਲਟ ਨਾਮਾਂ ਦੀ ਗੱਲ ਕਰਾਂਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਤੇ ਇਹ ਸਭ ਨਾਮ ਦੁਨੀਆ ਤੇ ਇੰਟਰਨੈਸ਼ਨਲ ਮੰਨੀ ਜਾਣ ਵਾਲੀ ਭਾਸ਼ਾ ਵਿੱਚ ਵਰਤੇ ਜਾਂਦੇ ਹਨ, ਜਿਸ ਨੂੰ ਅੱਜਕੱਲ੍ਹ ਜ਼ਿਆਦਾਤਰ ਪੰਜਾਬੀ ਸਟੈਂਡਰਡ ਵਾਲੀ ਭਾਸ਼ਾ ਮੰਨਦੇ ਹਨ। ਤੁਸੀਂ ਸਮਝ ਹੀ ਗਏ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਜਦੋਂ ਸਮਾਨ ਨੂੰ ਸ਼ਿਪ ਤੇ ਲੋਡ ਕਰਕੇ ਟ੍ਰਾਂਸਫਰ ਕੀਤਾ ਜਾਂਦਾ ਤਾਂ ਉਸ ਨੂੰ Cargo ਕਿਹਾ ਜਾਂਦਾ, ਪਰ ਜਦੋਂ ਸਮਾਨ ਨੂੰ ਕਾਰ ਤੇ ਲੋਡ ਕਰਕੇ ਟ੍ਰਾਂਸਫਰ ਕੀਤਾ ਜਾਂਦਾ ਉਸ ਨੂੰ Shipment ਕਿਹਾ ਜਾਂਦਾ ਹੈ ਨਾ? ਬਿਲਕੁਲ ਉਲਟ। ਯਾਨੀ ਕਿ ਸ਼ਿਪ ਵਾਲੇ ਸਮਾਨ ਨੂੰ Cargo ਕਿਹਾ ਜਾਂਦਾ ਤੇ ਕਾਰ ਵਾਲੇ ਸਮਾਨ ਨੂੰ Shipment. ਤੇ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਅੱਗੇ ਆਪਾਂ ਦੋ ਦੇਸ਼ਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਦੇ ਨਾਮ ਬਿਲਕੁਲ ਉਲਟ-ਪੁਲਟ ਹਨ। ਇੱਕ ਦੇਸ਼ ਜੋ ਜ਼ਿਆਦਾਤਰ ਬਰਫ਼ ਨਾਲ ਢਕਿਆ ਹੋਇਆ ਹੈ, ਆਪਾਂ ਗੱਲ ਕਰ ਰਹੇ ਹਾਂ ਜੀ Greenland ਤੇ Iceland ਦੀ। Greenland ਨਾਮ ਸੁਣ ਕੇ ਹੀ ਹਰਿਆਲੀ ਨਾਲ ਲਸ਼-ਲਸ਼ ਕਰਦੀ ਜਗ੍ਹਾ ਦਾ ਖਿਆਲ ਆਉਂਦਾ, ਪਰ ਉਹ ਦੇਸ਼ ਇਦਾਂ ਦਾ ਬਿਲਕੁਲ ਨਹੀਂ ਹੈ। ਪਰ ਇਸ ਦੇਸ਼ ਦਾ ਜ਼ਿਆਦਾਤਰ ਇਲਾਕਾ ਲਗਭਗ ਅੱਸੀ ਫੀਸਦੀ ਬਰਫ਼ ਜਾਂ ਗਲੇਸ਼ੀਅਰ ਨਾਲ ਢਕਿਆ ਹੋਇਆ। ਫਿਰ ਇਹਦਾ ਨਾਮ ਤਾਂ Iceland ਹੋਣਾ ਚਾਹੀਦਾ ਸੀ, ਹੋਣਾ ਤਾਂ ਚਾਹੀਦਾ ਸੀ, ਪਰ Iceland ਨਾਮ ਦਾ ਦੇਸ਼ ਪਹਿਲਾਂ ਹੀ ਹੋਂਦ ਵਿੱਚ ਆ ਚੁੱਕਿਆ ਸੀ। ਤੇ ਹੁਣ ਤੁਸੀਂ ਸੋਚੋਗੇ ਕਿ Iceland ਵਿੱਚ Greenland ਤੋਂ ਜ਼ਿਆਦਾ ਬਰਫ਼ ਪੈਂਦੀ ਹੋਣੀ ਹੈ, ਇਸ ਕਰਕੇ ਉਸ ਦਾ ਨਾਮ Iceland ਹੈ। ਬਿਲਕੁਲ ਵੀ ਨਹੀਂ। Iceland ਇੱਕ ਨਾਰਮਲ ਜਿਹੇ ਤਾਪਮਾਨ ਵਾਲਾ ਦੇਸ਼ ਹੈ ਜੋ ਜ਼ਿਆਦਾ ਕਰਕੇ ਆਪਣੀ ਹਰਿਆਲੀ ਲਈ ਜਾਣਿਆ ਜਾਂਦਾ। ਯਾਨੀ ਕਿ Greenland ਬਰਫ਼ ਵਾਲਾ ਦੇਸ਼ ਹੈ ਤੇ Iceland ਹਰਿਆਲੀ ਵਾਲਾ ਦੇਸ਼ ਹੈ। ਹਵਾਈ ਜਹਾਜ਼ ਦੀ ਸਾਰੀ ਸੀਸੀਟੀਵੀ ਫੁਟੇਜ ਇੱਕ ਬਹੁਤ ਹੀ ਸੇਫ ਬਾਕਸ ਵਿੱਚ ਸਟੋਰ ਕੀਤੀ ਜਾਂਦੀ ਹੈ ਤਾਂ ਕਿ ਹਾਦਸਾ ਹੋਣ ਤੇ ਉਸ ਫੁਟੇਜ ਤੋਂ ਤਫਤੀਸ਼ ਕੀਤੀ ਜਾ ਸਕੇ ਹਾਦਸਾ ਕਿਸ ਕਾਰਨ ਵਾਪਰਿਆ। ਤੇ ਉਸ ਬਾਕਸ ਨੂੰ Black Box ਕਿਹਾ ਜਾਂਦਾ। ਤੁਹਾਡੇ ਵਿੱਚੋਂ ਬਹੁਤ ਲੋਕਾਂ ਨੇ ਸੁਣਿਆ ਵੀ ਹੋਊਗਾ। ਪਰ ਉਸ ਬਾਕਸ ਦਾ ਰੰਗ ਬਲੈਕ ਬਿਲਕੁਲ ਨਹੀਂ ਹੁੰਦਾ, ਉਸ ਦਾ ਰੰਗ ਗੂੜਾ ਸੰਤਰੀ ਹੁੰਦਾ ਤਾਂ ਕਿ ਹਾਦਸਾ ਹੋਣ ਤੋਂ ਬਾਅਦ ਉਸ ਨੂੰ ਆਸਾਨੀ ਨਾਲ ਲੱਭਿਆ ਜਾ ਸਕੇ। ਪਰ ਉਸ ਨੂੰ ਕਿਹਾ Black Box ਜਾਂਦਾ, ਤੇ ਇਹ ਕਿਉਂ ਕਿਹਾ ਜਾਂਦਾ ਇਸ ਦੇ ਬਾਰੇ ਆਪਾਂ ਨੂੰ ਨਹੀਂ ਪਤਾ। ਤੇ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਪਤਾ ਤਾਂ ਕਮੈਂਟਾਂ ਵਿੱਚ ਦੱਸਿਓ ਜ਼ਰੂਰ। ਚੀਜ਼ ਚਾਹੇ ਇੱਕ ਹੋਵੇ ਜਾਂ ਜ਼ਿਆਦਾ, ਹਮੇਸ਼ਾ ਗਿਣਤੀ ਇੱਕ ਤੋਂ ਸ਼ੁਰੂ ਕੀਤੀ ਜਾਂਦੀ ਹੈ। ਪਰ ਇਮਾਰਤ ਦੀਆਂ ਮੰਜ਼ਲਾਂ ਗਿਣਨ ਦੇ ਕੇਸ ਵਿੱਚ ਇਹ ਬਿਲਕੁਲ ਉਲਟ ਹੁੰਦਾ, ਕਿਉਂਕਿ ਇਮਾਰਤ ਦੀਆਂ ਮੰਜ਼ਲਾਂ ਇੱਕ ਤੋਂ ਨਹੀਂ, Ground Floor ਤੋਂ ਸ਼ੁਰੂ ਹੁੰਦੀਆਂ। ਜ਼ਮੀਨ ਤੇ ਸਭ ਤੋਂ ਉੱਪਰਲੀ ਫਲੋਰ ਨੂੰ Ground Floor ਕਿਹਾ ਜਾਂਦਾ, ਉਸ ਤੋਂ ਉੱਪਰ ਪਹਿਲੀ, ਦੂਜੀ, ਤੀਜੀ, ਚੌਥੀ ਮੰਜ਼ਿਲ, ਇਦਾਂ ਹੀ ਚੱਲਦਾ ਰਹਿੰਦਾ। ਇਹ ਤੋਂ ਉੱਪਰਲੀਆਂ ਸਭ ਗਿਣੀਆਂ ਜਾਂਦੀਆਂ। ਤੇ ਮੇਰੇ ਵਰਗੇ ਮਾਤੜ ਜਾਂ ਨੱਬੇ ਦੇ ਸੰਨ ਵਿੱਚ ਜਾਂ ਉਸ ਤੋਂ ਪਹਿਲਾਂ ਜੰਮੇ ਲੋਕਾਂ ਨੂੰ ਇਹ ਚੀਜ਼ ਜ਼ਿਆਦਾਤਰ Lift ਵਿੱਚ ਸਿੱਖਣ ਨੂੰ ਮਿਲਦੀ ਹੈ, ਕਿਉਂਕਿ ਜਦੋਂ ਉੱਪਰਲੀ ਮੰਜ਼ਿਲ ਤੋਂ ਥੱਲੇ ਆਉਣਾ ਹੁੰਦਾ ਤਾਂ ਆਪਾਂ ਅਕਸਰ ਪਹਿਲੀ ਮੰਜ਼ਿਲ ਦਾ ਬਟਨ ਨੱਪ ਦਿੰਦੇ ਹਾਂ ਤੇ ਆਪਾਂ ਇੱਕ ਮੰਜ਼ਿਲ ਉੱਪਰ ਹੀ ਰੁਕ ਜਾਂਦੇ ਹਾਂ। ਉਸ ਤੋਂ ਬਾਅਦ ਪਤਾ ਲੱਗਦਾ ਕਿ ਆਪਾਂ ਇੱਕ ਮੰਜ਼ਿਲ ਹੋਰ ਥੱਲੇ ਜਾਣਾ ਸੀ। ਤੇ ਇਹ ਚੀਜ਼ ਕਿੰਨੇ ਲੋਕਾਂ ਨਾਲ ਵਾਪਰੀ ਆ? ਚਲੋ ਕਮੈਂਟ ਨਾ ਕਰੋ, ਲਾਈਕ ਕਰ ਦਿਓ, ਮੈਨੂੰ ਪਤਾ ਲੱਗ ਜੂ ਕਿੰਨੇ ਬੰਦਿਆਂ ਨਾਲ ਵਾਪਰੀ ਆ। ਆਪਾਂ ਤੁਹਾਡਾ ਭੇਤ ਨਹੀਂ ਖੋਲ੍ਹਦੇ। ਅੱਗੇ ਆਪਾਂ ਗੱਲ ਕਰਦੇ ਹਾਂ ਦੋ ਤਰ੍ਹਾਂ ਦੇ ਰੋਡਾਂ ਦੀ ਜੋ ਜ਼ਿਆਦਾਤਰ ਵਿਕਸਿਤ ਦੇਸ਼ਾਂ ਵਿੱਚ ਵੇਖਣ ਨੂੰ ਮਿਲਦੇ ਹਨ। ਇਹ ਰੋਡ ਹਨ ਡਰਾਈਵਵੇ ਤੇ ਪਾਰਕਵੇ। ਆਈਲੈਟਸ ਵਾਲਿਓ ਗੌਰ ਨਾਲ ਸੁਣ ਲਿਓ, ਚਲਾਨ ਹੋਣੋਂ ਬਚ ਸਕਦਾ। ਪਾਰਕਵੇ ਤੇ ਤੁਸੀਂ ਪਾਰਕ ਨਹੀਂ ਕਰ ਸਕਦੇ, ਡਰਾਈਵਿੰਗ ਵਾਸਤੇ ਹੁੰਦਾ। ਡਰਾਈਵਵੇ ਤੇ ਪਾਰਕਿੰਗ ਕੀਤੀ ਜਾ ਸਕਦੀ ਹੈ। ਜਿੰਨੇ ਲੋਕਾਂ ਦਾ ਚਲਾਨ ਬਚ ਗਿਆ ਨਾ ਇਹ ਵੀਡੀਓ ਦੇਖ ਕੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੈਂ, ਦੁਨੀਆ ਦਾ ਸਭ ਤੋਂ ਸ਼ਾਤਰ ਚੋਰ ਵੀ ਅੰਗਰੇਜ਼ੀ ਵਿੱਚ ਸਮੁੰਦਰੀ ਜਹਾਜ਼ ਚੋਰੀ ਨਹੀਂ ਕਰ ਸਕਦਾ, ਕਿਉਂਕਿ ਸਮੁੰਦਰੀ ਜਹਾਜ਼ ਚੋਰੀ ਕਰਨ ਵਾਲੇ ਨੂੰ ਅੰਗਰੇਜ਼ੀ ਵਿੱਚ ਚੋਰ ਹੀ ਨਹੀਂ ਕਿਹਾ ਜਾਂਦਾ। ਦਰਅਸਲ ਚੀਜ਼ਾਂ ਚੋਰੀ ਕਰਨ ਵਾਲੇ ਨੂੰ ਚੋਰ ਕਿਹਾ ਜਾਂਦਾ, ਪਰ ਸਮੁੰਦਰੀ ਜਹਾਜ਼ ਚੋਰੀ ਕਰਨ ਵਾਲੇ ਨੂੰ ਪਾਇਰੇਟ ਕਿਹਾ ਜਾਂਦਾ। ਇਸ ਕਰਕੇ ਚੋਰ ਨਹੀਂ ਸਮੁੰਦਰੀ ਜਹਾਜ਼ ਚੋਰੀ ਕਰ ਸਕਦਾ, ਪਾਇਰੇਟ ਚੋਰੀ ਕਰ ਸਕਦਾ। ਤੇ ਜੇਕਰ ਤੁਸੀਂ ਇਹ ਵੀਡੀਓ ਨੂੰ ਇੱਥੋਂ ਤੱਕ ਦੇਖ ਲਿਆ ਤਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।